ਉਹ
ਤੇ ਦੋਸਤੋ, ਐ ਕੀ ਹੁੰਦਾ ਹੈ? ਚੰਡੋਲ ਤੇ ਜਾਣਾ ਤੇ ਆ ਡਰੀ ਜਾਂਦਾ। ਚੱਲ ਚੱਲਦੇ ਆ ਉੱਪਰ,
ਠੰਡ ਨਿਕਲ ਗਏ।
ਚੱਲਦੇ ਆ, ਚੱਲਦੇ ਆ, ਚੱਲਦੇ ਆ।
ਡਰ ਬਹੁਤ ਲੱਗਦਾ। ਓਏ, ਪਰਸ ਪੁਰਸ ਨਾ ਗਿਰ ਨਾ ਜਾਣਾ, ਹੱਥ ਤੇ ਰੱਖਿਆ ਈ। ਮੈਂ ਕੀ ਕਹਿ ਰਿਹਾ ਇੱਥੇ ਹਰ ਵਾਰ ਇੱਕ ਕਾਂਡ ਹੁੰਦਾ ਹੀ ਹੁੰਦਾ।
ਕੀ? ਗਿਰ ਗੁਰ ਨਾ ਜਾਵੇ ਮੈਂ
ਹੁੰਦਾ ਹੈ ਕਾਂਡ ਇਹ। ਓਏ, ਉਹ ਤਾਂ ਬੜਾ ਖਤਰਨਾਕ ਆ ਯਾਰ। ਨਾ ਭਰਾਵਾ, ਇੱਥੇ ਕੋਈ ਇੱਕ ਬੰਦਾ ਹੀ ਜਾਵੇ। ਆਏ, ਇੱਥੇ ਇੱਕ ਬੰਦਾ ਹੀ ਜਾਵੇ, ਦੂਜੇ ਨੂੰ ਕੋਈ- ਦੋ ਜਣੇ ਘਰੇ ਤਾਂ ਲੈ ਜਾਣਗੇ।
ਆ ਬੋਲਦੇ ਬੜੇ ਬੰਦਾ ਯਾਰ ਜਿਹੜਾ ਪਿੱਛੇ ਘੁੰਮੀ ਜਾਂਦਾ ਵਾ, ਇਹਦਾ ਠੀਕ ਹਾਲ ਹੈ।
ਤਿੰਨ।
ਤੁਸੀਂ ਆਓ, ਤੁਸੀਂ ਆਓ।
ਓਏ, ਤਿੰਨੋਂ ਇਕੱਠੇ ਬੈਠਾਂਗੇ, ਮੈਨੂੰ ਬੜਾ ਡਰ ਲੱਗਦਾ ਕਿਤੇ ਆਪਾਂ ਤਿੰਨਾਂ ਦੇ ਇੱਕੋ ਜਿਹੇ ਸਾਈਡ ਵਜਨ ਹੋ ਜੇ। ਉਹ ਭਰਾ, ਮੇਰਾ ਮਨ ਨਹੀਂ ਕਰਦਾ ਜਾਣ ਦਾ।
ਮੈਨੂੰ ਤਾਂ ਡਰ ਲੱਗਦਾ।
ਕੀ ਚੀਜ਼ ਹੈ ਇਹ? ਉਲਟੀ ਆ ਜਾਂਦੀ ਉੱਤੇ।
ਉਲਟੀ ਆਉਂਦੀ, ਸਹੀ ਬਾਤ ਹੈ।
ਗੋਲ ਘੁੰਮਦਾ ਨਾ। ਉਹ ਭਰਾਵਾ, ਮੈਂ ਮੇਰੇ ਨਾਲ ਮੈਂ ਇਕੱਲਾ ਨਹੀਂ ਬਹਿ ਸਕਦਾ ਸੱਚੀ, ਇਹ ਕੰਮ ਔਖਾ ਹੈ ਨਾ। ਹੋਰ ਕਿਸੇ ਨੂੰ ਕਹਿ ਵੀ ਨਹੀਂ ਸਕਦਾ ਵੀ ਚਲੋ।
ਕੈਮਰੇ 'ਚ ਬੋਲਦੇ, ਇੱਕ ਚ ਦੋ ਹੀ ਬੈਠਣੇ ਆ। ਹਿੰਦੀ ਚ, ਹਿੰਦੀ ਚ।
ਨਾ, ਇਹ ਤੂੰ ਹੀ ਕਰ, ਇਹ ਤੇਰਾ ਕੰਮ ਹੈ। ਆ ਗਿਆ, ਆ ਗਿਆ।
ਯੂਟਿਊਬ ਤੇ ਨਾ ਪਾਈ।
ਤੁਸੀਂ ਇਕੱਠੇ ਬੈਠੋਗੇ ਕਿ ਆਪਾਂ ਇਕੱਠੇ ਬੈਠੀਏ?
ਕਮਜ਼ੋਰ ਦਿਲ ਦਾ ਕਿਹੜਾ, ਕੋਈ ਮਰਜ਼ੀ ਬਹਿ ਜਾਓ, ਕੋਈ ਕਿਵੇਂ ਮਰਜ਼ੀ ਬਹਿ ਜਾਓ,
ਤੂੰ ਆ ਮੁੰਡੇ ਨੂੰ ਬਹਾਲਾ, ਅਸੀਂ ਇੱਧਰ ਬੈਠਨੇ ਆ, ਗੱਲ ਖਤਮ। ਅਸੀਂ ਦੋਨੋਂ ਬੈਠਨੇ ਆ, ਠੀਕ ਹੈ?
ਮਰਜ਼ੀ ਆ।
ਆਪਾਂ ਦੋਨੋਂ ਕਮਜ਼ੋਰ ਦਿਲ ਦੇ ਇਕੱਠੇ ਹੋ ਜਾਂਦੇ ਆ।
ਸਹੀ ਹੈ ਬਾਈ। ਬੈਲੈਂਸ ਬਣਾਉਂਦਾ ਹੈਗੇ ਇਹ,
ਪੰਨੀ ਦਾ ਫਿਰ ਜ਼ਿਆਦਾ
ਬੈਲੈਂਸ ਬਣਾਉਣਾ ਨੂੰ। ਉਹ ਨਾ ਆ ਪਿਛਲੇ ਤੇ ਇਹਨਾਂ ਨੂੰ ਬਹਾ ਦੇ ਯਾਰ, ਇਹਨਾਂ ਨੂੰ ਬਹਾ ਦੇ ਪਿਛਲੇ ਤੇ। ਚੱਲ ਵੀ ਟੋਨੀ ਵੜ ਵੜ ਜਾ ਉਧਰ, ਬਿਠਾ ਦੇ। ਚੱਲ ਟੋਨੀ ਜਾ। ਉਹ ਬਿਠਾ ਦੇ। ਚੱਕਰ ਦਾ ਥੋੜਾ ਚੜਿਆ ਨਹੀਂ, ਡਰੀ ਨਾ ਫਿਰ ਬਾਈ।
ਮਾਇਲ ਤੱਕ ਨਹੀਂ ਚੜਿਆ, ਮਾਇਲ ਤੱਕ।
ਜੇਬ ਚ ਵਾਲਾ ਮੇਰਾ। ਹੁਣ ਜਦੋਂ ਚੱਲੂ ਨਾ ਤੇਜ਼ ਤੇਜ਼, ਉਦੋਂ ਦੇਖੀ ਪੂਰੇ ਜੇ ਦਿਲ ਗਿਰਦਾ ਨਾ।
ਓਏ ਹੌਲੀ ਰੱਖੀ ਓਏ ਬਾਈ, ਓਏ ਰੋਕ ਲੋ ਯਾਰ, ਓ ਬਾਈ ਓਏ, ਓ ਬਾਈ ਓਏ ਰੋਕ ਲੈ ਯਾਰ,
ਚੱਲ
ਮਾਰ ਸਾਲੇ ਕਾ ਖੋਪੜੀ ਤੋੜ, ਖੋਪੜੀ ਤੋੜ ਸਾਲੇ ਕਾ।
ਓ ਬਾਈ ਓਏ, ਓ ਰੋਕ ਲੈ ਯਾਰ, ਰੋਕ ਲੈ ਯਾਰ, ਓ ਬਾਬਾ ਮਿਹਰ ਕਰ ਯਾਰ, ਬਾਈ ਓਏ, ਓ ਬਾਈ ਓਏ ਰੋਕ ਲੈ ਯਾਰ, ਓ ਬਾਈ ਓ ਰੋਕ ਦੇ ਯਾਰ, ਓ ਬਾਈ ਓਏ ਰੋਕ ਦੇ, ਓ ਰੋਕ ਦੇ ਯਾਰ, ਚੱਕਰ ਆਈ ਜਾਂਦੇ ਯਾਰ, ਓ ਬਾਈ ਚੱਕਰ ਆਈ ਜਾਂਦੇ ਯਾਰ, ਓ ਰੋਕ ਦੇ ਯਾਰ, ਬਾਬਾ ਬਚਾਲਾ, ਓ ਬਾਬਾ,
ਬਾਈ ਕੀ ਹੋ ਗਿਆ?
ਓ ਬਾਈ ਰੋਕ ਦੇ ਯਾਰ।
ਰਕਵਾਨੇ, ਰੁਕ ਜਾ ਰੁਕ ਜਾ ਰੁਕ ਜਾ ਰੁਕ ਜਾ।